ਕਿ ਇਹ ਬਹੁਤ ਬਹੁਤ ਵਾਇਰਲ ਹੋਈ ਹੈ ਵੀਡੀਓ ਜਿਹਨੇ ਵੀ ਡਾਕਟਰ ਸਾਹਿਬ ਕਹਿ ਰਹੇ ਪਾਵਰ ਚਲੀ ਗਈ ਹੈ ਉਹ ਕਿੰਨੀ ਪਚਾਈ ਹੈ ਡਾਕਟਰ ਤੋਂ ਇਹ ਸਚਾਈ ਹੈ ਕਿ ਬੰਦ ਹੋ ਕੇ ਕਿਤੇ ਗਿਆ ਨਾ ਟਾਈਮ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇਹ ਬੜਾ ਇੱਕ ਜਿਹੜਾ ਗੰਭੀਰ ਜਿਹੜਾ ਮਸਲਾ ਹੈਗਾ ਜੀ ਇਹਦੇ ਵਿੱਚ ਆਪਰੇਸ਼ਨ ਥੀਟਰ ਦੀ ਜਿਹੜੀ ਵੀਡੀਓ ਸੀ ਉਹਦੇ ਵਿੱਚ ਜਿਹੜਾ ਹੈਗਾ ਇੱਕ ਡਾਕਟਰ ਨੇ ਜਿਹੜੇ ਮਤਲਬ ਆਪਰੇਸ਼ਨ ਥੀਟਰ ਤੋਂ ਸਿੱਧੀ ਵੀਡੀਓ ਪਾਈ ਹੈ ਕੱਲ ਗ੍ਰਿਡ ਫੇਲਰ ਹੋਇਆ ਸੀਗਾ ਜੀ ਜਿਹੜੀ ਪੀਐਸ ਪੀਸੀਐਲ ਆ ਉਹਨਾਂ ਦੀ ਜਿਹੜੀ ਲਾਈਨ ਆਂਦੀ ਆ ਪੁੱਛੋਂ ਉਹ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪਹਿਲਾਂ ਜਦੋਂ 7ਵੇਂ ਮਹੀਨੇ ਦੇ ਵਿੱਚ ਪ੍ਰੋਬਲਮ ਆਈ ਸੀ ਤੇ ਪਹਿਲਾਂ ਇੱਕ ਲਾਈਨ ਹੁੰਦੀ ਸੀ ਇਹਨਾਂ ਦੀ ਜਿਹੜੀ ਬਡੂੰਗਰ ਤੋਂ ਆਂਦੀ ਸੀ ਤੇ ਫਿਰ ਅਸੀਂ ਉਸ ਵੇਲੇ ਫੈਸਲਾ ਇਹ ਕੀਤਾ ਸੀਗਾ ਕਿ ਤਿੰਨ ਲਾਈਨਾਂ ਇੱਕ ਇਧਰੋਂ ਪਸਾਣੇ ਵੱਲੋਂ ਆਂਦੀਆਂ ਜੀ ਇੱਕ ਜਿਹੜੀ ਹੈਗੀ ਆ ਤੁਹਾਡੇ ਪੁਰਾਣੇ ਬੱਸ ਸਟੈਂਡ ਤੋਂ ਆਂਦੀ ਆ ਤਿੰਨ ਡਿਫਰੈਂਟ ਡਿਫਰੈਂਟ ਲਾਈਨਾਂ ਜਿਹੜੀਆਂ ਹੈਗੀਆਂ ਬਟ ਉਹਨਾਂ ਨੇ ਜਦੋਂ ਇੱਕ ਗ੍ਰੇਡ ਤੋਂ ਦੂਜੇ ਗ੍ਰੇਡ ਤੇ ਸ਼ਿਫਟ ਕਰਨਾ ਉਹਨਾਂ ਦਾ 10 ਮਿੰਟ ਦਾ ਤਕਰੀਬਨ ਪ੍ਰੋਸੀਜਰ ਹੁੰਦਾ ਉਹਨਾਂ ਨੂੰ 10 ਮਿੰ ਦੇਖਣ ਜਿਹੜਾ ਅਸੀਂ ਤੀਜਾ ਯੂਨਿਟ ਅਸੀਂ ਇਸ ਕਰਕੇ ਕੀਤਾ ਸੀ ਜਿਹੜਾ ਪਛਾਣੇ ਵੱਲੋਂ ਆਂਦਾ ਕਿ ਉਹ ਇੱਥੋਂ ਲੰਘਦਾ ਹੈਗਾ ਤੇ ਉਹਦੇ ਵਿੱਚ ਸਿਰਫ ਇੱਕ ਉਹਨਾਂ ਨੇ ਇੱਕ ਕਪਲਟ ਲਗਣੀ ਹੈ ਜੀ ਜਿਹੜੀ ਇੱਕ ਬਹੁਤ ਮਹਿੰਗੀ ਨਹੀਂ ਹੈ ਉਹ ਉਹਨੂੰ ਆਰਐਮਯੂ ਕਹਿੰਦੇ ਆ ਉਹਦੇ ਨਾਲ ਚੇਂਜਓਵਰ ਹੋ ਜਾਏਗਾ ਉਹਦੇ ਨਾਲ ਟਾਈਮ ਜਿਹੜਾ ਹੈ 10 ਮਿੰਟ ਤੋਂ ਘੱਟ ਕੇ 2 ਮਿੰਟ ਰਹਿ ਜਾਏਗਾ ਜੀ ਇਮੀਡੀਏਟਲੀ ਜੇ ਨੂੰ ਚੇਂਜਓਵਰ ਕਰਨੇ ਆਪਾਂ ਚੇਂਜਓਵਰ ਹੋ ਜਾਏਗਾ ਤੇ 2 ਮਿੰਟ ਚ ਹੋ ਜਾਏਗਾ ਉਹ ਇਸ ਤੋਂ ਸਭਾਏ ਅਸੀਂ ਜਿਹੜਾ ਬਾਕੀ ਇਹਦੀ ਐਮਰਜੈਂਸੀ ਮੇਜਰ ਸੀਗੀਆਂ ਵੀ ਜਿਹੜਾ ਜਨਰੇਟਰ ਹੈ ਉਸ ਵੱਲੇ ਜੋ ਦਿੱਕਤ ਆਈ ਸੀ ਵੀ ਇੱਕ ਤਾਂ ਡੀਜ਼ਲ ਭਰੇ ਔਰ ਉਹਨਾਂ ਦਾ ਸਪੇਅਰ ਵੀ ਉਹਨਾਂ ਕੋਲੇ ਪਿਆ ਪਿਆ ਹੋਣਾ ਚਾਹੀਦਾ ਉਹ ਇਨਸ਼ੋਰ ਕਰ ਰਹੇ ਆ ਤੇ ਦੂਜਾ ਉਹਦੀਆਂ ਬੈਟਰੀਆਂ ਔਰ ਜਿਹੜੇ ਜਨਰੇਟਰ ਆਗੇ ਉਹਨਾਂ ਦੀ ਸਰਵਿਸ ਰੈਗੂਲਰਲੀ ਹੋਈ ਹੋਵੇ ਔਰ ਦੇ ਸ਼ੁਡ ਬੀ ਇਨ ਵਰਕਿੰਗ ਕੰਡੀਸ਼ਨ ਤੀਜਾ ਮੈਂ ਇਹ ਕਿਹਾ ਸੀਗਾ ਕਿ ਜਿਹੜੇ ਯੂ ਪੀ ਐਸ ਹੈ ਅਨ ਅਨ ਇਨਟਰਪਟਡ ਪਾਵਰ ਸਪਲਾਈ ਉਹਨੂੰ ਆਨਲਾਈਨ ਯੂ ਪੀ ਐਸ ਕਹਿੰਦੇ ਜਿਹਦੇ ਨਾਲ ساری ਮੈਡੀਕਲ ਇਕੁਪਮੈਂਟ ਜਿਵੇਂ ਕੱਲ ਪੇਸ਼ੈਂਟ ਨੂੰ ਆਪਾਂ ਬੇਹੋਸ਼ ਕੀਤਾ ਹੁੰਦਾ ਉਹਨੂੰ ਅਸੀਂ ਇੰਟੂਬੇਸ਼ਨ ਕਰਦੇ ਆ ਉਹਦੀ ਇੰਟੂਬੇਸ਼ਨ ਕੀਤੀ ਹੈ ਯੂ ਪੀ ਐਸ ਹੈ ਔਰ ਕੱਲ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਮਰੇ ਦੇ ਵਿੱਚ ਵੀ ਲਾਈਟ ਪੇਸ਼ੈਂਟ ਦੇ ਨਾਲ ਗੱਲ ਕਰਕੇ ਆਇਆ ਪੇਸ਼ੈਂਟ ਵਾਰਡ ਦੇ ਵਿੱਚ ਹੈ ਬਿਲਕੁਲ ਨਾਰਮਲ ਹੈ ਉਹ ਪੇਸ਼ੈਂਟ ਬਹੁਤ ਖੁਸ਼ ਹੈ ਬਿਲਕੁਲ ਠੀਕ ਹੈਗਾ ਉਹਦੇ ਅਟੈਂਡੈਂਟਸ ਨਾਲ ਗੱਲ ਕੀਤੀ ਦੇ ਆਰ ਸੈਟੀਸਫਾਈਡ ਔਰ ਪੇਸ਼ੈਂਟ ਦੀ ਰਿਕਵਰੀ ਬਿਲਕੁਲ ਠੀਕ ਹੈ ਔਰ ਜਿਹੜੇ ਅਪਰੇਟਿੰਗ ਡਾਕਟਰ ਸੀਗੇ ਉਹ ਵੀ ਉੱਥੇ ਸੀਗੇ ਉਹਨਾਂ ਨੇ ਮੈਨੂੰ ਦੱਸਿਆ ਹੈਗਾ ਕਿ ਜਿਹੜੀ ਐਮਰਜੈਂਸੀ ਇਕੁਪਮੈਂਟ ਹੈ ਸਾਰੇ ਕੰਮ ਕਰ ਰਹੀ ਸੀ यूपीएस ਦਾ ਜਿਹੜਾ ਸੀਗਾ ਉਹ ਕੰਮ ਕਰ ਰਿਹਾ ਸੀਗਾ ਔਰ ਉਹਦੇ ਚ ਕੋਈ ਮਤਲਬ ਇਸ ਤਰ੍ਹਾਂ ਦਾ ਰਿਸਕ ਨਹੀਂ ਸੀਗਾ ਜਿਹੜੀ ਹੈਵੀ ਹੁੰਦੀ ਆ ਵੀ ਜਿਸ ਤਰ੍ਹਾਂ ਆਪਾਂ ਕਵਾਟਰੀ ਕਰਦੇ ਆ ਉਹ ਨਹੀਂ ਆ ਤੁਸੀਂ ਦੇਖਿਆ ਵੀ ਹੋਣਾ ਕਿ ਜਦੋਂ ਡਾਕਟਰ ਵੀ ਦਿਖਾ ਰਿਹਾ ਉਹਦੇ ਤੇ ਜਿਹੜੀਆਂ ਆਰਟਰੀਜ਼ ਕਰਨੀਆਂ ਸੀ ਜਿਹੜੇ ਬਲੀਡਰਸ ਆ ਵੀ ਜੇ ਉਹ ਉਹ ਨਹੀਂ ਚੱਲਦੀ ਕਵਾਟਰੀ ਤਾਂ ਉਹਦੇ ਨਾਲ ਉਹਨੂੰ ਕਰਕੇ ਆਪਾਂ ਜਾਂ ਕਈ ਵਾਰੀ ਸਾਨੂੰ ਉਹ ਨੌਬਤ ਨਹੀਂ ਆਈ ਹੈ ਵੀ ਅਸੀਂ ਜਿਹੜੀ ਮਕੈਨੀਕਲ ਇੰਟੂਬੇਸ਼ਨ ਵੀ ਆ ਜਿਹੜਾ ਕਿ ਮਕੈਨੀਕਲ ਵੀ ਆਪਾਂ ਪਹਿਲਾਂ ਇੱਦਾਂ ਹੀ ਕਰਦੇ ਹੁੰਦੇ ਸੀ ਜਦੋਂ ਮਸ਼ੀਨਾਂ ਨਹੀਂ ਹੁੰਦੀਆਂ ਸੀ ਇਹ ਉਹ ਸਾਰਾ ਸਿਸਟਮ ਜਿਹੜਾ ਸੀਗਾ ਸਾਰੇ ਸਿਸਟਮ ਕੰਮ ਕਰ ਰਹੇ ਸੀਗੇ ਪੇ ਜਿਹੜੇ ਡਾਕਟਰ ਸੀਗੇ ਜਿਹੜੇ ਮੇਨ ਉਹਨਾਂ ਦੇ ਔਨਕੋ ਸਰਜਨ ਡਾਕਟਰ ਹਨੂਬਾ ਉਹਨਾਂ ਦੀ ਸਾਰੀ ਟੀਮ ਹੈ ਉਹਨਾਂ ਨੇ ਆਪਣਾ ਦੇ ਕੈਰੀਡ ਆਨ ਵਿਦ देयर ਸਰਜਰੀ ਐਂਡ ਸਾਰੇ ਜਿਹੜੇ ਐਮਰਜੈਂਸੀ ਪ੍ਰੋਸੀਜਰ ਸਾਰੇ ਉਹਨਾਂ ਨੇ ਜਿਹੜਾ ਸੀਐਸ ਸਿਸਟਮ ਕੰਮ ਕਰ ਰਿਹਾ ਸੀ ਬਿਲਕੁਲ ਆਪਰੇਸ਼ਨ ਠੀਕ ਹੋਇਆ ਔਰ ਪੇਸ਼ੈਂਟ ਠੀਕ ਹੋ ਗਿਆ ਜਿਹੜੀ ਸਭ ਤੋਂ ਪਹਿਲੀ ਅੱਛੀ ਗੱਲ ਡਾਕਟਰ ਡਾਕਟਰ ਜਿਹੜੇ ਡਾਕਟਰ ਸਾਹਿਬ ਨੇ ਵੀਡੀਓ ਬਣਾਇਆ ਉਹਨੂੰ ਅਪਰੀੂਵ ਕਰ ਲੀਆ ਦੇਖੋ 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 ਇੱਕ ਵਾਰੀ ਦੇਖੋ ਤੁਸੀਂ ਨਾ ਚਲੋ ਮੈਂ ਤੁਹਾਡੀ ਗੱਲ ਦਾ ਜਵਾਬ ਪਹਿਲਾਂ ਦੇ ਦਿੰਦਾ ਦੇਖੋ ਜਦੋਂ ਆਪਰੇਸ਼ਨ تھیਟਰ ਦੇ ਵਿੱਚ ਹੁੰਦੇ ਆ ਐਸ ਡਾਕਟਰ ਮੈਂ ਐਸੇ ਹਸਪਤਾਲ 'ਚ ਕੰਮ ਕੀਤਾ ਇੱਥੇ ਹੀ ਮੈਂ ਰਿਟਾਇਰਮੈਂਟ ਲਈ ਆ ਜਦੋਂ ਡਾਕਟਰ ਕੰਮ ਕਰਦੇ ਹੁੰਦੇ ਆ ਸਾਡਾ ਪਹਿਲਾ ਕੰਸਰਨ ਕੀ ਹੁੰਦਾ ਪੇਸ਼ੈਂਟ ਕੰਸਰਨ ਹੁੰਦਾ ਸਾਡਾ ਜਦੋਂ ਕੋਈ ਸਾਡੇ ਔਖੇ ਹਾਲਾਤ ਹੁੰਦੇ ਆ ਤੇ ਅਸੀਂ ਪੇਸ਼ੈਂਟ ਦੀ ਦੇਖਦੇ ਆ ਕਿ ਪੇਸ਼ੈਂਟ ਦੀ ਆਪਾਂ ਜੇ ਬਲੀਡਿੰਗ ਰੁਕਣੀ ਆ ਡਾਕਟਰ ਕੈਨ ਕੰਟ੍ਰਿਬਿਊਟ ਟੂ ਥੈਟ ਜੇ ਤੁਸੀਂ ਜਿਹੜੀ ਡਾਕਟਰਾਂ ਨੇ ਕੀਤੀ ਬਾਕੀ ਦੀ ਟੀਮ ਨੇ ਕੀਤੀ ਉਹਦੇ ਚ ਮжоਰਿਟੀ ਬੰਦਿਆਂ ਨੇ ਕੀਤੀ ਆਪਰੇਸ਼ਨ ਜਿਹੜਾ ਹੈਗਾ ਉਹ ਕੰਟੀਨਿਊ ਹੋਵੇ ਮੈਂ ਆਈ ਸਰਜਨ ਆ ਸਾਡਾ ਕੈਮਰੀ ਮਾਈਕਰੋਸਕੋਪ ਦੇ ਵਿੱਚ ਫੇਲਰ ਹੋ ਜਾਂਦਾ ਸੀ ਲੇਕਿਨ ਅਸੀਂ ਸਾਈਡ ਤੋਂ ਟਾਰਚ ਦਿਖਾ ਕੇ ਵੀ ਲੈਂਸ ਪਾ ਕੇ ਉਹਦਾ ਆਪਰੇਸ਼ਨ ਕੰਪਲੀਟ ਕਰ ਦਿੰਦੇ ਹੁੰਦੇ ਸੀ ਕਿ ਆਈ ਊਡ ਹੈਵ ਐਪਰੀਸ਼ੀਏਟਿਡ ਥੈਟ ਆਈ ਊਡ ਐਪਰੀਸ਼ੀਏਟ ਆਈ ਐਪਰੀਸ਼ੀਏਟ ਦਾ ਡਾਕਟਰ ਜਿਨ੍ਹਾਂ ਨੇ ਪਾਵਰ ਡਿਸਰਪਸ਼ਨ ਦੇ ਬਾਵਜੂਦ ਵੀ ਐਮਰਜੈਂਸੀ ਜੋ ਸਾਡਾ ਸਾਰਾ ਸਿਸਟਮ ਚੱਲਦਾ ਸੀ ਉਹਦੇ ਨਾਲ ਉਹਦੇ ਆਪਰੇਸ਼ਨ ਉਹਨਾਂ ਨੇ ਪੂਰਾ ਕੀਤਾ ਆਈ ਐਪਰੀਸ਼ੀਏਟ ਦੋਜ਼ ਡਾਕਟਰਸ ਬੋਲ ਰਿਹਾ ਹਾਂ ਜੇ ਮਤਲਬ ਉਸ ਵੇਲੇ ਜੇ ਡਾਕਟਰ ਮਰੀਜ਼ ਨੂੰ ਛੱਡ ਕੇ ਕੋਈ ਹੋਰ ਕੁਝ ਕਰਨ ਲੱਗ ਜਾਏਗਾ ਤਾਂ ਉਹ ਐਪਰੀਸ਼ੀਏਟ ਕਰਨ ਵਾਲੀ ਚੀਜ਼ ਨਹੀਂ ਹੈ ਮੇਰੇ ਖਿਆਲ ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ ਜੇ ਤੁਹਾਡੇ ਮਾਤਾ ਜੀ ਦਾ ਆਪਰੇਸ਼ਨ ਹੋ ਰਿਹਾ ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ ਤੁਸੀਂ ਕਹੋਗੇ ਕਿ ਡਾਕਟਰ ਆਪਣੀ ਕੋਸ਼ਿਸ਼ ਪੂਰੀ ਕਰਨ ਜਿਹੜੇ ਡਾਕਟਰਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ ਵਧੀਆ ਪ੍ਰੈਕਟਿਸ ਕੀਤਾ ਉਹ ਮੈਂ ਐਪਰੀਸ਼ੀਏਟ ਕਰਦਾ ਦੂਜੀ ਗੱਲ ਕਿ ਅਸੀਂ ਜਿਹੜਾ ਇਹ ਸਿਸਟਮ ਹੈ ਉਹਨੂੰ ਰੋਬਸਟ ਬਣਾਣਾ ਜਦੋਂ ਸਾਡੀ ਸਰਕਾਰ ਆਈ ਹੈ ਸਿਹਤ ਕ੍ਰਾਂਤੀ ਪਟਿਆਲੇ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਰਵਿੰਦ ਕੇਜਰੀਵਾਲ ਜੀ ਨੇ ਪਟਿਆਲੇ ਤੋਂ ਸ਼ੁਰੂ ਕੀਤੀ ਐਮਰਜੈਂਸੀ ਨੂੰ ਅਪਗ੍ਰੇਡ ਕੀਤਾ ਸਾਰੇ ਜਿਹੜੇ ਸਾਡੇ ਆਪਰੇਸ਼ਨ ਥੀਏਟਰ ਆ ਸੀ ਉਹਨਾਂ ਨੂੰ ਮੋਡੂਲਰ ਬਣਾ ਰਹੇ ਆ ਜਿਹੜੇ ਕਿ ਬਿਲਕੁਲ ਲੇਟੈਸਟ ਜਿਹੜੀ ਜਿਹੜੇ ਕਿਸੇ ਵੀ ਪ੍ਰਾਈਵੇਟ ਕਾਰਪੋਰੇਟ ਹਸਪੀਟਲ ਜਿਹੋ ਜਿਹੇ ਆਪਰੇਸ਼ਨ ਥੀਏਟਰ ਆ ਤੁਸੀਂ ਜਾ ਕੇ ਦੇਖ ਸਕਦੇ ਹੋ ਅਸੀਂ ਉਹ ਜੇ ਬਣਾਏ ਆ ਉਹਨਾਂ ਦੇ ਵਿੱਚ ਪਾਵਰ ਬੈਕਅਪ ਅਸੀਂ ਆਪਰੇਸ਼ਨ ਥੀਏਟਰ ਦੇ ਵਿੱਚ ਦਿੱਤੀ ਆ ਜਿਹਨੂੰ ਮੈਂ ਯੂਪੀਐਸ ਕਹ ਰਿਹਾ ਅਨ ਇੰਟਰਰਪਟਡ ਪਾਵਰ ਸਪਲਾਈ ਵਾਸਤੇ ਆਨਲਾਈਨ ਯੂਪੀਐਸ ਔਰ ਹਰ ਇੱਕ ਜਿਹੜਾ ਆਪਰੇਸ਼ਨ ਥੀਏਟਰ ਆ ਉਹਦੇ ਨਾਲ ਅਸੀਂ ਇੱਕ ਜਨਰੇਟਰ ਦਿੱਤਾ ਬਾਕੀ ਜਿਹੜਾ ਇਹ ਸਾਡਾ ਪੀਡਬਲਯੂ ਦੀ ਇਲੈਕਟ੍ਰੀਕਲ ਹੈ ਇਹ ਉਹਨਾਂ ਦਾ ਹੈਗਾ ਜਦੋਂ ਪਹਿਲਾਂ ਹੋਇਆ ਸੀ ਉਦੋਂ ਕਹਿੰਦੇ ਸੀ ਡੀਜ਼ਲ ਖਤਮ ਹੋ ਗਿਆ ਜਾ ਕੋਈ ਬੈਟਰੀ ਦੀ ਪ੍ਰੋਬਲਮ ਹੈ ਸਾਡੇ ਕੋਲੋਂ ਫੰਡਸ ਦੀ ਕੋਈ ਪ੍ਰੋਬਲਮ ਨਹੀਂ ਹੈ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਡਾਟਸਪ ਮੈਂ ਕਿਤੇ ਵੀ ਕੱਟ ਲਾ ਦਾਂਗਾ ਬਟ ਮੈਂ ਸਿਹਤ ਤੇ ਕੋਈ ਕੱਟ ਨਹੀਂ ਲਾਵਾਂਗਾ ਔਰ ਉਹਨਾਂ ਨੇ ਸਾਨੂੰ ਫੰਡਸ ਦੀ ਸਾਡੇ ਕੋਲ ਇਹਨਾਂ ਕੋਲੇ ਕੋਈ ਕਮੀ ਨਹੀਂ ਹੈ ਮੇਰੇ ਨਾਲ ਬੈਠਿਆ ਮੇਰੇ ਸਾਡੇ ਸੈਕਟਰ ਸਾਹਿਬ ਬੈਠੇ ਆ ਡੀਆਰਐਮੀ ਸਾਹਿਬ ਮੈਡੀਕਲ ਸੁਪਰਡੈਂਟ ਸਾਹਿਬ ਸਾਰੇ ਜਣੇ ਇੱਥੇ ਹੈਗੇ ਆ ਇਹਨਾਂ ਨੂੰ ਫੰਡਸ ਦੀ ਕੋਈ ਕਮੀ ਨਹੀਂ ਹੈ ਜੀ ਇਹਨਾਂ ਨੂੰ ਕਿਹਾ ਵੀ ਜਿਹੜੀ ਵੀ ਤੁਹਾਡੇ ਕੋਲੇ ਪੇਸ਼ੈਂਟ ਦੀ ਜਿਹੜੀ ਸਹੂਲਤ ਹੈ ਔਰ ਜਿੰਦਰਾ ਹਸਪਤਾਲ ਦੇ ਵਿੱਚ ਕਿਸੇ ਵੀ ਕਾਰਪੋਰੇਟ ਹਸਪ ਇਹਨਾਂ ਨੂੰ ਜਿਹੜੀ ਵੀ ਕੋਈ ਕਮੀ ਪਈ ਸੀ ਇੱਥੇ ਮੋਡੂਲਰ ਆਪਰੇਸ਼ਨ تھیਟਰ ਤੋਂ ਲੈ ਕੇ ਜੀ ਨਵੀਂ ਜਿਹੜੀ ਅਸੀਂ ਐਮਰਜੈਂਸੀ ਕ੍ਰੀਏਟ ਕੀਤੀ ਆ ਐਮਰਜੈਂਸੀ ਬੈਡਸ ਆ 100 ਬੈਡਸ ਜਿਹੜੀ ਅਸੀਂ ਐਮਰਜੈਂਸੀ ਜਿਹੜੀ ਤੁਹਾਡੀ ਬਣੀ ਆ ਤੁਹਾਨੂੰ ਤੁਹਾਡੀ ਨੋਲਿਜ ਵਿੱਚ ਹੈ ਜੀ ਇਹ ਸੁਪਰ ਸਪੈਸ਼ਲਿਟੀ ਵਿੰਗ ਦੇ ਵਿੱਚ ਕਾਰਡੀਓ ਕਲੈਪ ਚੱਲਦੀ ਪਈ ਆ ਜੀ ਜਿਹੜੀ ਨਿਊਰੋਲੋਜੀ న్యూరో ਸਰਜੀ ਦੀ ਜਿਹੜੀ ਲੈਬ ਚੱਲਦੀ ਪਈ ਆ ਹੋਰ ਬਹੁਤ ਸਾਰੀਆਂ ਸੁਪਰ ਸਪੈਸ਼ਲਿਟੀ ਅਸੀਂ ਐਡ ਕਰ ਰਹੇ ਆ ਪੰਜਾਬ ਸਰਕਾਰ ਕਮਿਟਿਡ ਹੈ ਜੀ ਅਸੀਂ ਮੈਂ ਸਾਰਿਆਂ ਦਾ ਵੀ ਪੀਐਸ ਪੀਸੀਐਲ ਦਾ ਪੂਰਾ ਆਡਿਟ ਕਰ ਰਹੇ ਆ ਜੀ ਅਸੀਂ ਪੂਰੀ ਇਨਕੁਆਰੀ ਕਰ ਰਹੇ ਆ ਵੀ ਉਹਨਾਂ ਦੇ ਲੈਵਲ ਤੇ ਕੀ ਇਮਪਰੂਵਮੈਂਟਸ ਹੋ ਸਕਦੇ ਆ ਕੋਈ ਫੇਲਿਅਰ ਤਾਂ ਨਹੀਂ ਹੈ ਜਿਹੜਾ ਪੀਡਬਲਯੂਡੀ ਇਲੈਕਟ੍ਰੀਕਲ ਹੈ ਉਹਨਾਂ ਦੇ ਲੈਵਲ ਤੇ ਪੂਰੀ ਇਨਕੁਆਰੀ ਆਰਡਰ ਕਰਤੀ ਹੋਈ ਆ ਜੀ ਇਨਕੁਆਰੀ ਉਹਨਾਂ ਦੀ ਚੱਲਦੀ ਪਈ ਆ ਵੀ ਜੇ ਜਿਹੜੇ ਬੰਦੇ ਦੇ ਲੈਵਲ ਦੇ ਉੱਤੇ ਲੈਪਸ ਹੋਇਆ ਜੇ ਜਨਰੇਟਰ ਦਾ ਜਿਹੜਾ ਜਿਹੜਾ ਪੀਰੀਅਡ ਹੈ ਉਹ ਮੇਰੇ ਖਿਆਲ ਇੱਕ ਜਾਂ ਦੋ ਮਿੰਟ ਤੋਂ ਵੱਧ ਨਹੀਂ ਹੋਣਾ ਚਾਹੀਦਾ ਜੇ ਪਿੱਛੋਂ ਜਿਹੜੀ ਮੇਨ ਜਿਹੜੀ ਪੀਐਸਪੀਸੀਆਰ ਦੀ ਸਪਲਾਈ ਫੇਲ ਹੋ ਗਿਆ ਜਾਂ ਗ੍ਰਿਡ ਫੇਲਰ ਹੋ ਗਿਆ ਤਾਂ ਜਨਰੇਟਰ ਚਲਾ ਦਿਓ ਬਟ ਇਨ ਐਨੀ ਕੇਸ ਸਾਡੇ ਕੋਲੇ ਅੱਧੇ ਘੰਟੇ ਦੀ ਹਰ ਇੱਕ ਪ੍ਰੈਸਨ ਥੀਟਰ ਦੇ ਵਿੱਚ ਐਮਰਜੈਂਸੀ ਇਕੁਇਪਮੈਂਟ ਵਾਸਤੇ ਸਾਡੇ ਕੋਲੇ ਸਾਰੀ ਜਿਹੜੀ ਹੈਗੀ ਆ ਉਹ ਜਿਹੜੀ ਆਨਲਾਈਨ ਯੂਪੀਐਸ ਦੇ ਥਰੂ ਸਾਡੇ ਕੋਲੇ ਬੈਕਅਪ ਹੈ ਔਰ ਜਨਰੇਟਰ ਦੇ ਨਾਲ ਉਹਦਾ ਤਾਂ 6-8 ਘੰਟੇ ਦਾ ਹੁੰਦਾ ਹੀ ਉਸ ਤੋਂ ਬਾਅਦ ਡੀਜ਼ਲ ਪੇਜ ਜਾਏਗਾ ਉਹਦੇ ਚੋਂ ਲਗਾਤਾਰ ਚੱਲੀ ਚੱਲੇਗੀ 19 ਸਾਰਾ ਸਾਡਾ ਸਰਜਰੀ ਵੀ ਓਵਰ ਹੋ ਜਾਨੀਆ ਤੇ ਦੈਨ ਵੀ ਕੈਨ ਆਲਵੇਸ ਪਲਾਨ ਸੋ ਇਹ ਬਿਲਕੁਲ ਸਾਰੀਆਂ ਜਿਹ ਜਿੰਨੇ ਵੀ ਸਾਡੇ ਪੇਸ਼ੈਂਟਸ ਆ ਵੀ ਕੋਈ ਕਿਸੇ ਕਿਸਮ ਦੀ ਕੋਈ ਵੀ ਕੋਈ ਕਤਾਹੀ ਜਿਹੜੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿਸੇ ਵੀ ਲੈਵਲ ਦੇ ਉੱਤੇ ਔਰ ਦੇਖੋ ਜਿਹੜੇ ਡਾਕਟਰਸ ਹੁੰਦੇ ਆ ਨਾ ਜੀ ਡਾਕਟਰਸ ਦੇ ਵਿੱਚ ਸਭ ਤੋਂ ਵੱਡੀ ਕੁਆਲਿਟੀ ਕੀ ਹੁੰਦੀ ਆ ਉਹਦੇ ਵਿੱਚ ਸਹਿਣਸ਼ੀਲਤਾ ਤਿਰਜ ਪੇਸ਼ੈਂਸ ਪਰ